ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੀਤ RAM ਰਹੀਮ ਜਿਹੜਾ ਕਿ ਸਿੱਖਾਂ ਦੀਆਂ ਭਾਵਨਾਵਾਂ 'ਤੇ ਵੱਡੀ ਠੇਸ ਪਹੁੰਚਾਉਂਦਾ ਤੇ ਉਸ ਦੀਆਂ ਜਿਹੜੀਆਂ ਪਿਛਲੇ ਸਮੇਂ ਦੀਆਂ ਸਰਗਰਮੀਆਂ ਸਿੱਖਾਂ ਨੂੰ ਧਾਰਮਿਕ ਤੌਰ ਤੇ ਵੱਡੀਆਂ ਚੁਣੌਤੀਆਂ ਦਿੰਦੀਆਂ ਨਹੀਂਆਂ ਤੇ ਉਹਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਜੋ ਅਦਾਲਤ ਦੇ ਅੰਦਰ ਲੜਾਈ ਲੜੀ ਗਈ ਉਸ ਨੂੰ ਬਾਰ-ਬਾਰ ਪ੍ਰੋਬਲ ਮਿਲਦੀ ਆ ਦੂਸਰੇ ਪਾਸੇ ਸਿੱਖ ਬੰਦੀ ਜਿਹੜੇ ਆ ਉਹਨਾਂ ਨੂੰ ਪਰੋਲ ਨਹੀਂ ਮਿਲਦੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਛੁੱਟੀ ਦੀ ਸੁਹੂਲਤ ਨਹੀਂ ਹੈ ਬਹੁਤ ਵੱਡੀ ਤੁਲਨਾ ਵਾਂ ਸੰਗਤ ਦੇ ਅੰਦਰ ਤੇ ਕਾਨੂੰਨ ਦੇ ਰੱਖਵਾਲਿਆਂ ਦੇ ਮਨ ਦੇ ਵਿੱਚ ਇਸ ਗੱਲ ਹੀ ਵੱਡਾ ਰੋਸ ਹੈ ਤੇ ਅੱਜ ਫੇਰ 11ਵੀਂ ਵਾਰ ਜਿਹੜੇ ਸੌਦਾ ਸਾਧ ਨੂੰ ਜਿਹੜੀ ਹੈ ਪਰੋਲ ਦਿੱਤੀ ਜਾ ਰਹੀ ਹੈ ਤੇ ਇਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਵੀ ਹਰੀ ਝੰਡੀ ਦੇਦੀ ਆ ਇਸ ਗੱਲ ਦਾ ਬੜਾ ਵੱਡਾ ਅਫਸੋਸ ਆ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਕਿ ਜਿਹੜੀ ਚੋਣਾਂ ਨੂੰ ਜਿਹੜੇ ਪਾਰਦਰਸ਼ੀ ਢੰਗ ਨਾਲ ਕਰਨ ਦਾ ਜਿਹਦੀ ਜੋਵਾਰੀ ਹੁੰਦੀ ਆ ਸਰਕਾਰ ਤਾਂ ਭਾਜਪਾ ਦੀ ਸਰਕਾਰ ਤਾਂ ਇਸ ਗੱਲ ਦੇ ਵਿੱਚ ਸ਼ਾਮਲ ਹੈ ਹੀ ਸੀ ਕਿਉਂਕਿ ਜਿੰਨੀ ਵਾਰ ਵੀ ਉਹ ਰਿਆਗ ਹੋਇਆ ਉਸ ਦੇ ਉਹ 90 ਪੈਸੇ ਉਹ ਉਦੋਂ ਹੀ ਰਿਆਗ ਹੋਇਆ ਜਿਸਦੋਂ ਜਦੋਂ ਕੋਈ ਕੋਈ ਨਾ ਕੋਈ ਜਿਹੜੀ ਹੈ ਹਰਿਆਣੇ ਦੇ ਵਿੱਚ ਚੋਣ ਸੀ ਸੋ ਭਾਰਤੀ ਜਨਤਾ ਪਾਰਟੀ ਨੇ ਮੁਰ ਤੋਂ ਫੇਰ ਇਸ ਗੱਲ ਦਾ ਖੁਲਾਸਾ ਕਰ ਦਿੱਤਾ ਕਿ ਉਹ ਆਪਣੀਆਂ ਜਿਹੜੀਆਂ ਚੋਣਾਂ ਆਪਣੀਆਂ ਜਿਹੜੀ ਜਿਹੜੀ ਇਹ ਚੋਣਾ ਦੀ ਜਿਹੜੀ ਲੜਾਈ ਆ ਉਹ ਰਾਮ ਰਹੀਮ ਦੇ ਸਿਰ ਤੇ ਹੀ ਮੈਦਾਨ ਵਿੱਚ ਲੜਨ ਜਾ ਰਹੀ ਆ ਸੋ ਅਸੀਂ ਇਸ ਗੱਲ ਦੀ ਡਟ ਕੇ ਨਖੇਦੀ ਕਰਦੇ ਆ ਇਹ ਜਿਹੜਾ ਕਿ ਇੱਕ ਵਿਅਕਤੀ ਕਤਲ ਦੇ ਮਾਮਲੇ 'ਚ ਤੇ ਬਲਾਤਕਾਰ ਦੇ ਮਾਮਲੇ ਵਿੱਚ ਦੋਸ਼ੀ ਹੋਵੇ ਕਾਨੂੰਨ ਨੇ ਉਹਨੂੰ ਸਜ਼ਾ ਦਿੱਤੀ ਹੋਵੇ ਤੇ ਉਹਨਾਂ ਨੂੰ ਚੋਣਾ ਦੇ ਐਨ ਮੌਕੇ ਦੇ ਉੱਤੇ ਇਹ ਉਹਨਾਂ ਨੂੰ ਸਹੂਲਤ ਦੇਣੀ ਤੇ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਲੈ ਕੇ ਆਉਣਾ ਇਹ ਇੱਕ ਹੋਰ ਮਜ਼ਾਕ ਕੀਤਾ ਗਿਆ ਕਿ ਜਿਹੜਾ ਚੋਣ ਕਮਿਸ਼ਨ ਵੱਲੋਂ ਉਹਨਾਂ ਤੇ ਸ਼ਰਤਾਂ ਲਾਈਆਂ ਗਈਆਂ ਨੇ ਜਿਹੜੀਆਂ ਸ਼ਰਤਾਂ ਤੋਂ ਉਹ ਪਹਿਲਾਂ ਵੀ ਉਹਨਾਂ ਸ਼ਰਤਾਂ ਦੇ ਅਧੀਨ ਹੀ ਬਾਹਰ ਰਹਿੰਦੇ ਆ ਸੋ ਇਹ ਗੱਲ ਅੱਜ ਸਾਹਮਣੇ ਆ ਗਈ ਆ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹਰਿਆਣਾ ਦੀ ਸਰਕਾਰ ਆ ਉਹ ਹੁਣ ਰਾਮ ਨੀਵ ਦੀਆਂ ਫੌੜੀਆਂ ਤੇ ਹੀ ਜਿਹੜੀ ਆ ਵੋਟਾਂ ਦੀ ਲੜਾਈ ਲੜੇਗੀ ਇਹ ਗੱਲ ਆਉਣ ਵਾਲੇ 7 ਤਰੀਕ ਨੂੰ ਕਲੀਅਰ ਹੋ ਜਾਏਗੀ ਕਿ ਕੀ ਇਸ ਹਾਲਾਤਾਂ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਵੱਲੋਂ ਕਿੰਨਾ ਮਤ ਪ੍ਰਾਪਤ ਹੁੰਦਾ ਪਰ ਇਹ ਐਤਕੀ ਜਿਹੜਾ ਇਸ ਦੇ ਉਲਟ ਫੈਸਲਾ ਹੋਣ ਜਾ ਰਿਹਾ ਸੋ ਅਸੀਂ ਰਾਮ ਰਹੀਮ ਦੀ ਇਸ ਜੋਣ ਦੇ ਮੌਕੇ ਤੇ ਦਿੱਤੀ ਜਾ ਰਹੀ ਪ੍ਰੋਲ ਨੂੰ ਸੱਚਾ ਦਰਵਾਜ ਵਿੱਚ ਨਿਖੇਦੀ ਕਰਦੇ ਜੂਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੀਤ ਰਾਮ ਰਹੀਮ ਜਿਹੜਾ ਕਿ ਸਿੱਖਾਂ ਦੀਆਂ ਭਾਵਨਾਵਾਂ 'ਤੇ ਵੱਡੀ ਠੇਸ ਪਜਾਉਂਦਾ ਤੇ ਉਸ ਦੀਆਂ ਜਿਹੜੀਆਂ ਪਿਛਲੇ ਸਮੇਂ ਦੀਆਂ ਸਰਗਰਮੀਆਂ ਜੇ ਕਾਨੂੰਨ ਤਾਂ ਤੌਰ ਤੇ ਵੱਡੀਆਂ ਚੁਣੌਤੀਆਂ ਦਿੰਦੀਆਂ ਰਹੀਆਂ ਤੇ ਉਹਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਵੱਲੋਂ ਜੋ ਅਦਾਲਤ ਦੇ ਅੰਦਰ ਲੜਾਈ ਲੜੀ ਗਈ ਉਸ ਨੂੰ ਬਾਰ-ਬਾਰ ਪਰੋਲ ਮਿਲਦੀ ਆ ਦੂਸਰੇ ਪਾਸੇ ਸਿੱਖ ਬੰਦੀ ਜਿਹੜੇ ਆ ਉਹਨਾਂ ਨੂੰ ਪਰੋਲ ਨਹੀਂ ਮਿਲਦੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਛੁੱਟੀ ਦੀ ਸਹੂਲਤ ਨਹੀਂ ਹੈ ਬਹੁਤ ਵੱਡੀ ਤੁਲਨਾ ਵਾਂ ਸੰਗਤ ਦੇ ਅੰਦਰ ਤੇ ਕਾਨੂੰਨ ਦੇ ਰੱਖਵਾਲਿਆਂ ਦੇ ਮਨ ਦੇ ਵਿੱਚ ਇਸ ਗੱਲ ਹੀ ਵੱਡਾ ਰੋਸ ਆ ਤੇ ਅੱਜ ਫੇਰ 11ਵੀਂ ਵਾਰ ਜਿਹੜੇ ਸੌਦਾ ਸਾਧ ਨੂੰ ਜਿਹੜੀ ਐ ਪ੍ਰੋ ਪ੍ਰੋਲ ਦਿੱਤੀ ਜਾ ਰਹੀ ਆ ਤੇ ਇਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਵੀ ਹਰੀ ਝੰਡੀ ਦੇਦੀ ਆ ਇਸ ਗੱਲ ਦਾ ਬੜਾ ਵੱਡਾ ਅਫਸੋਸ ਆ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਕਿ ਜਿਹੜੀ ਚੋਣਾਂ ਨੂੰ ਜਿਹੜੇ ਪਾਰਦਾਸੀ ਢੰਗ ਨਾਲ ਕਰਨ ਦਾ ਜਿਹਦੀ ਜ਼ਿੰਮੇਵਾਰੀ ਹੁੰਦੀ ਆ ਸਰਕਾਰ ਤਾਂ ਭਾਜਪਾ ਦੀ ਸਰਕਾਰ ਤਾਂ ਇਸ ਗੱਲ ਦੇ ਵਿੱਚ ਸ਼ਾਮਲ ਹੈ ਹੀ ਸੀ ਕਿਉਂਕਿ ਜਿੰਨੀ ਵਾਰ ਵੀ ਉਹ ਰਿਆ ਹੋਇਆ ਉਸ ਦੇ 90 ਪੈਸੇ ਉਹ ਉਦੋਂ ਹੀ ਰਿਆਗ ਹੋਇਆ ਜਿਸਦੋਂ ਜਦੋਂ ਕੋਈ ਕੋਈ ਨਾ ਕੋਈ ਜਿਹੜੀ ਹੈ ਹਰਿਆਣੇ ਦੇ ਵਿੱਚ ਚੋਣ ਸੀ ਸੋ ਭਾਰਤੀ ਜਨਤਾ ਪਾਰਟੀ ਨੇ ਮੁਰ ਤੋਂ ਫੇਰ ਇਸ ਗੱਲ ਦਾ ਖੁਲਾਸਾ ਕਰ ਦਿੱਤਾ ਕਿ ਉਹ ਆਪਣੀਆਂ ਜਿਹੜੀਆਂ ਚੋਣਾਂ ਆਪਣੀਆਂ ਜਿਹੜੀ ਜਿਹੜੀ ਚੋਣਾਂ ਦੀ ਜਿਹੜੀ ਲੜਾਈ ਆ ਉਹ RAM Neen ਦੇ ਸਿਰ ਤੇ ਹੀ ਮੈਦਾਨ ਵਿੱਚ ਲੜਨ ਜਾ ਰਹੀ ਆ ਸੋ ਅਸੀਂ ਇਸ ਗੱਲ ਦੀ ਡਟ ਕੇ ਨਖੇਦੀ ਕਰਦੇ ਆਂ ਇਹ ਜਿਹੜਾ ਕਿ ਇੱਕ ਵਿਅਕਤੀ ਕਤਲ ਦੇ ਮਾਮਲੇ ਤੇ ਬਲਾਤਕਾਰ ਦੇ ਮਾਮਲੇ ਵਿੱਚ ਦੋਸ਼ੀ ਹੋਵੇ ਕਾਨੂੰਨ ਨੇ ਉਹਨੂੰ ਸਜ਼ਾ ਦਿੱਤੀ ਹੋਵੇ ਤੇ ਉਹਨਾਂ ਨੂੰ ਚੋਣਾਂ ਦੇ ਐਨ ਮੌਕੇ ਦੇ ਉੱਤੇ ਇਹ ਉਹਨਾਂ ਨੂੰ ਸਹੂਲਤ ਦੇਣੀ ਤੇ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਲੈ ਕੇ ਆਉਣਾ ਇਹ ਇੱਕ ਹੋਰ ਮਜ਼ਾਕ ਕੀਤਾ ਗਿਆ ਕਿ ਜਿਹੜਾ ਚੋਣ ਕਮਿਸ਼ਨ ਵੱਲੋਂ ਉਹਨਾਂ ਤੇ ਸ਼ਰਤਾਂ ਲਾਈਆਂ ਗਈਆਂ ਨੇ ਜਿਹੜੀਆਂ ਸ਼ਰਤਾਂ ਤੋਂ ਉਹ ਪਹਿਲਾਂ ਵੀ ਉਹਨਾਂ ਸ਼ਰਤਾਂ ਦੇ ਅਧੀਨ ਹੀ ਬਾਹਰ ਰਹਿੰਦੇ ਆ ਸੋ ਇਹ ਗੱਲ ਅੱਜ ਸਾਹਮਣੇ ਆ ਗਈ ਆ ਕੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹਰਿਆਣਾ ਦੀ ਸਰਕਾਰ ਆ ਉਹ ਹੁਣ ਰਾਮ ਨਿਹੰਦ ਦੀਆਂ ਫੌੜੀਆਂ ਤੇ ਹੀ ਜਿਹੜੀ ਆ ਵੋਟਾਂ ਦੀ ਲੜਾਈ ਲੜੇਗੀ ਇਹ ਗੱਲ ਆਉਣ ਵਾਲੇ 7 ਤਰੀਕ ਨੂੰ ਕਲੀਅਰ ਹੋ ਜਾਏਗੀ ਕਿ ਕੀ ਇਸ ਹਾਲਾਤਾਂ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਵੱਲੋਂ ਕਿੰਨਾ ਮਤ ਪ੍ਰਾਪਤ ਹੁੰਦਾ ਪਰ ਇਹ ਐਤ ਕੀ ਜਿਹੜਾ ਇਸ ਦੇ ਉਲਟ ਫੈਸਲਾ ਹੋਣ ਜਾ ਰਿਹਾ ਸੋ ਅਸੀਂ ਰਾਮ ਨਿਹੰਦ ਦੀ ਇਸ ਚੋਣ ਦੇ ਮੌਕੇ ਤੇ ਇਹ ਦਿੱਤੀ ਯਾਰੀ ਪ੍ਰੋਨ ਨੂੰ ਸਖਤ ਜ਼ਾਦਾ ਵਿੱਚ ਨਿਖੇਦੀ ਕਰਦੇ ਆ।